ਕਰਾਉਂਦੇ ਅਸੀਂ ਵੀ kabaddi ਆ ਭਾਜੀ, ਇਹ ਨਹੀਂ ਕੋਈ ਵੱਖਰਾ ਕਰਦੇ ਹਾਂ। ਉਹ 'ਚ ਵੱਖਰਾ ਇਹੋ ਹੀ ਲੋਕੀ ਇਹ ਦੇਖਦੇ ਨੇ ਕਿ ਉੱਥੇ ਗਰਾਊਂਡ ਦੇ ਵਿੱਚ ਕੋਈ ਐਕਸਟਰਾ ਬੰਦੇ ਨਹੀਂ ਹੈਗੇ। ਲੋਕਾਂ ਨੇ ਕਾਲੇ ਨੂੰ ਥੋੜ੍ਹਾ ਦੇਖਣ ਆਉਣਾ ਉੱਥੇ championship ਤੇ, ਲੋਕਾਂ ਨੇ ਪਲੇਅਰ ਦੇਖਣ ਆਉਣਾ। ਜਿੰਨੇ ਦਰਸ਼ਕ ਵੱਧ ਹੋਣਗੇ, ਜਿੰਨਾ ਰੌਲਾ ਰੱਪਾ ਜ਼ਿਆਦਾ ਹੋਏਗਾ, ਪਲੇਅਰ ਨੂੰ ਐਨਰਜੀ ਮਿਲਦੀ ਭਾਜੀ। ਉਹਨਾਂ ਮੈਂ ਕਹਿੰਦਾ ਵੰਡ ਕੇ ਜਾਵੇ ਸਾਰਿਆਂ ਨੂੰ। ਉੱਥਾਂ ਬੁਲਟ ਰੱਖ ਲੈਂਦੇ ਭਾਜੀ ਜਾਂ ਸਵਾ ਲੱਖ ਰੁਪਈਆ ਰੱਖ ਲੈਂਦੇ, ਉਹ ਜ਼ਿਆਦਾ best. ਦਰਸ਼ਕਾਂ ਨੇ ਪਿਆਰ ਇਹਨਾਂ ਦਿੱਤਾ, ਐਡੀ ਦੂਰੋਂ ਹਿਮਾਚਲ ਤੋਂ, ਹਰਿਆਣੇ ਤੋਂ ਤੇ UP Rajasthan ਤੋਂ ਲੋਕ ਮੈਚ ਦੇਖਣ ਆਏ। ਉਹਨਾਂ ਨੇ ਹੀ ਰਿਹਾਇਸ਼ ਦਾ ਪ੍ਰਬੰਧ ਸਾਨੂੰ ਕਰਨਾ ਪੈਣਾ, ਕਿ ਕਿੱਥੇ ਜਾਣਗੇ ਭਾਜੀ ਰਾਤ ਨੂੰ। ਜਦੋਂ ਨਾ ਅਸੀਂ ਪਹਿਲਾਂ ਦੋ ਹਜ਼ਾਰ ਉੱਨੀ 'ਚ ਆਲਟੋ ਗੱਡੀਆਂ ਦਿੱਤੀਆਂ ਹਨ ਆਪਾਂ, ਉਦੋਂ ਥੋੜ੍ਹਾ ਜਿਹਾ ਟੂਰਨਾਮੈਂਟ ਸਾਡਾ ਅੱਪ ਹੋਇਆ ਸੀ, ਲੋਕਾਂ ਨੂੰ ਪਤਾ ਲੱਗਾ ਹਾਂ ਕੋਈ ਟੂਰਨਾਮੈਂਟ ਵਧੀਆ ਹੁੰਦਾ ਦੁਆਬੇ 'ਚ ਵੀ। ਅਤੇ ਉਸ ਤੋਂ ਬਾਅਦ ਫਿਰ ਜਦੋਂ championship ਪਹਿਲੀ ਹੋਈ, ਆਸ ਤੋਂ ਪਰੇ ਕੰਮ ਹੋ ਗਿਆ ਸੀ ਸਾਰਾ ਇਹ। ਸੋਚਿਆ ਨਹੀਂ ਕਿ ਇੰਨਾ ਹੋ ਜਾਏਗਾ, ਸੋਚਦੇ ਸੀ ਹਾਂ ਹੋ ਜਾਏਗਾ, ਪਰ ਬਹੁਤ ਜ਼ਿਆਦਾ ਹੋ ਗਿਆ। ਦਰਸ਼ਕਾਂ ਨੇ ਪਿਆਰ ਇਹਨਾਂ ਦਿੱਤਾ, ਐਡੀ ਦੂਰੋਂ ਹਿਮਾਚਲ ਤੋਂ, ਹਰਿਆਣੇ ਤੋਂ ਤੇ UP Rajasthan ਤੋਂ ਲੋਕ ਮੈਚ ਦੇਖਣ ਆਏ, ਜਿਹੜੇ ਸਾਡੇ ਕੋਲ ਰਾਤ ਹੀ ਰਹੇ ਹਨ ਭਾਜੀ। ਅਤੇ ਹੁਣ ਵੀ ਉਹਨਾਂ ਦੇ ਫੋਨ ਆਉਂਦੇ ਨੇ, ਕਹਿੰਦੇ ਅਸੀਂ ਆਉਣਾ। ਤੇ ਮੈਂ ਕਿਹਾ ਜ਼ਰੂਰ ਜੀ ਆਇਆਂ ਨੂੰ ਜੀ, ਕਿ ਇੰਨੀ ਦੂਰੋਂ ਕਿਸੇ ਨੇ ਆਉਣਾ। ਮੰਨ ਲਓ ਹੁਣ ਟੀਮਾਂ ਜਿਹੜੇ ਦੇਖਣ ਆਉਂਦੇ ਨੇ, ਗੱਡੀਆਂ 'ਚ ਆਉਂਦੇ ਨੇ, ਉਹਨਾਂ ਤੇ ਵਾਪਸ ਚਲੇ ਜਾਣਾ, ਅਤੇ ਜਿਨ੍ਹਾਂ ਨੇ ਬੱਸਾਂ 'ਤੇ ਇੱਦਾਂ ਆਉਣਾ, ਉਹਨਾਂ ਨੇ ਹੀ ਰਿਹਾਇਸ਼ ਦਾ ਪ੍ਰਬੰਧ ਸਾਨੂੰ ਕਰਨਾ ਪੈਣਾ, ਕਿ ਕਿੱਥੇ ਜਾਣਗੇ ਭਾਜੀ ਰਾਤ ਨੂੰ। ਜੇ ਮੰਨ ਲਓ ਨੌ ਦਸ ਵਜੇ ਫਾਈਨਲ ਹੁੰਦਾ, ਨੌ ਵਜੇ ਵੀ ਫਾਈਨਲ ਹੋ ਜਾਂਦਾ। ਮੰਨ ਲਓ ਜਿਹੜੇ ਹੁਣ ਹਰਿਆਣੇ ਤੋਂ ਆਉਂਦੇ ਨੇ ਜਾਂ UP Rajasthan ਤੋਂ ਆਉਂਦੇ ਆ, ਉਹਨਾਂ ਦਾ ਪ੍ਰਬੰਧ ਕਰਨਾ ਹੀ ਪੈਣਾ ਭਾਜੀ। ਜਿੱਦਾਂ ਹਨੇਰਾ ਪੈ ਜਾਣਾ ਜਿਹਨਾਂ ਨੂੰ, ਸਾਰੇ ਰਹਿ ਸਕਦੇ ਨੇ ਭਾਜੀ, ਉਹਨਾਂ ਦਾ ਰਿਹਾਇਸ਼ ਦਾ ਪ੍ਰਬੰਧ ਹੈ ਅਤੇ ਮੋਸਟ welcome ਆ ਸਾਰਿਆਂ ਨੂੰ ਭਾਜੀ, ਜਿੰਨੇ ਵੀ ਆਉਣ ਹੁੰਮ ਹੁਮਾ ਕੇ ਆਉਣ ਸਾਰੇ ਤੇ ਰੌਣਕਾਂ ਵਧਾਉਣ ਭਾਜੀ। ਸਾਡਾ ਮੇਲਾ ਹੀ ਉਹਨਾਂ ਨਾਲ ਬਣਨਾ ਭਾਜੀ। ਜਿੰਨੇ ਦਰਸ਼ਕ ਵੱਧ ਹੋਣਗੇ, ਜਿੰਨਾ ਰੌਲਾ ਰੱਪਾ ਜ਼ਿਆਦਾ ਹੋਏਗਾ, ਪਲੇਅਰ ਨੂੰ ਐਨਰਜੀ ਮਿਲਦੀ ਭਾਜੀ ਉਹਨਾਂ। ਅਤੇ ਜੇ ਵੇਖਣ ਵਾਲੇ ਹੈ ਨਹੀਂ, ਜਿੱਦਾਂ ਹੁਣ ਆਮ ਇੱਕ ਦੋ ਥਾਂ ਰੁਪਿੰਦਰ ਭਾਜੀ ਨੇ ਬੋਲਿਆ ਸੀ ਕਿ ਕਹਿੰਦਾ ਦਰਸ਼ਕ ਹੀ ਹੈ ਨਹੀਂ, ਕਹਿੰਦਾ kabaddi ਆਪਾਂ ਕਿਹਨਾਂ ਨੂੰ ਦਿਖਾਉਣੀ। kabaddi ਦੇਖਣ ਦਾ ਜਾਂ ਕਰਾਉਣ ਦਾ ਵੀ ਮਜ਼ਾ ਉਦੋਂ ਜਿਸ ਦਰਸ਼ਕ ਪੂਰੇ ਹੋਣ ਭਾਜੀ। ਅਤੇ ਜਿਹੜੇ ਆਪ ਦਰਸ਼ਕ ਮੇਲਾ ਬਣਨਾ ਉਹਨਾਂ ਨੇ ਜਿਹੜੇ ਆਪ ਮੁਹਾਰੇ ਆਉਣਾ ਭਾਜੀ, ਬਾਕੀਆਂ ਨੇ ਚੱਲ ਜਾਣਾ ਟਾਈਮ ਹੈ। ਇੱਕ ਮੈਂ ਰਿਕੁਐਸਟ ਕਰਦਾ ਭਰਾ ਨੂੰ, ਜੇ ਇਹਨੂੰ ਅਸੀਂ ਕਿਸੇ ਨੂੰ ਕਹਿੰਦੇ ਹਾਂ ਨਾ ਭਾਜੀ, ਉਹ ਦੋ ਚਾਰ ਪੰਜ ਬੰਦੇ ਤੋਂ ਵੱਧ ਨਾ ਆਵੇ ਭਾਜੀ, ਅਤੇ ਕਿਉਂਕਿ ਅਸੀਂ ਕਿਸੇ ਨੂੰ ਬਹਾਲ ਵੀ ਨਹੀਂ ਸਕਦੇ ਭਾਜੀ, ਅਰੇਂਜਮੈਂਟ ਨਹੀਂ ਕਰ ਸਕਦੇ। ਮੰਨ ਲਓ ਇੱਕ ਬੰਦਾ ਹੀ ਸੌ ਪੰਜਾਹ ਬੰਦੇ ਲੈ ਕੇ ਆ ਜਾਏਗਾ, ਉਹਨੂੰ ਕਿੱਥੇ ਬਹਾਲਾਂਗੇ ਭਾਜੀ ਆਪਾਂ। ਅਤੇ ਉਹ ਦੋ ਚਾਰ ਬੰਦੇ ਆਉਣ, ਬਾਕੀ ਮੇਰੇ ਭਰਾ ਲਾਈਵ ਦੇਖਣ, ਉਹ ਵੀ ਰੌਣਕ ਵਧਾਉਣ ਉੱਥੇ ਵੱਧ ਭਾਜੀ। ਜਿੱਦਾਂ ਆਪਾਂ ਸੱਦ ਲੈਂਦੇ ਹਾਂ ਮੁੰਡਿਆਂ ਨੂੰ, ਆਪਾਂ ਕਹਿ ਦੇਣਾ ਤੁਸੀਂ ਆਇਓ ਜੀ, ਤੁਸੀਂ ਸੱਦੇ ਪੱਤਰ ਦੇ ਦਿੰਦੇ ਆਪਾਂ, ਉਹ ਸੌ ਪੰਜਾਹ ਵੀਹ ਪੱਚੀ ਜਣੇ ਇਕੱਠੇ ਹੋ ਕੇ ਆਉਂਦੇ ਨੇ। ਉਹ ਟੂਰਨਾਮੈਂਟ ਸਕਸੈਸਫੁਲ ਨਹੀਂ ਹੁੰਦਾ। ਉਹਨਾਂ ਨੇ ਆਉਣਾ, ਸਨੈਪਚੈਟ ਪਾਈ, ਫੋਟੋ ਫੋਟੋਆਂ ਕਰਾਈਆਂ, ਗਰਾਊਂਡ ਦੀ ਗੇੜੀ ਦਿੱਤੀ। ਹਾਂ ਠੀਕ ਹੈ, ਗੇੜੀ ਬਣਦੀ ਹੈ। ਕੋਈ ਆਪਣਾ ਪੁਰਾਣਾ ਪਲੇਅਰ ਆਇਆ, ਮੰਨ ਲਓ ਸਾਡੇ ਏਰੀਏ ਦੀ, ਮੰਨ ਲਓ ਬਲਵਿੰਦਰ ਫਿੱਡੂ ਨੇ ਕਿੰਨੀ ਤਗੜੀ kabaddi ਖੇਡੀ, ਰਾਣੇ ਵਾਂਝ ਨੇ ਕਿੱਡੀ kabaddi ਖੇਡੀ ਤਗੜੀ, ਕੋਈ ਹੋਰ ਜਿੱਦਾਂ ਹੁਣ ਮੰਨ ਲਓ ਮੰਗੀ ਖੇਡਦਾ ਕਿੰਨੀ ਤਗੜੀ, ਨਹੀਂ ਖੇਡਣਾ ਉਹਦੀ ਗੇੜੀ ਲਵਾਉਣ, ਉਹ ਬਣਦਾ ਕੋਈ ਤੁੱਕ ਦਿਖਦੀ ਆਪਾਂ ਨੂੰ ਕਿ ਹਾਂ ਬਈ ਕੋਈ ਪਲੇਅਰ ਆਇਆ, ਕੋਈ ਸੈਲੀਬ੍ਰਿਟੀ ਬੰਦਾ ਆਇਆ, ਉਹਦੀ ਗੇੜੀ ਲਵਾਤੀ, ਗੱਲ ਹੋਰ ਆ। ਉਹ ਲੋਕੀ ਚਾਹੁੰਦੇ ਹੁੰਦੇ ਹਨ। ਲੋਕਾਂ ਨੇ ਕਾਲੇ ਨੂੰ ਥੋੜ੍ਹਾ ਦੇਖਣ ਆਉਣਾ ਉੱਥੇ championship 'ਤੇ, ਲੋਕਾਂ ਨੇ ਪਲੇਅਰ ਦੇਖਣ ਆਉਣਾ।
ਤੇ ਉੱਥੇ ਡਿਸਪਲਿਨ ਦੇਖਣਾ ਭਾਜੀ ਕਿੱਦਾਂ ਦਾ ਕਿੱਦਾਂ ਦਾ ਨਹੀਂ। ਕਰਨਾ ਵੀ ਚਾਹੀਦਾ, ਪਰ ਆਹ ਬੰਦ ਹੋਣੀ, ਗੇੜੀ ਗੂੜੀ ਤੇ ਬੰਦ ਹੋਣੀ ਚਾਹੀਦੀ ਭਾਜੀ ਸਾਰਾ ਸਾਰਾ ਕੁਛ। ਇੱਕ ਨਾ ਬੜੀ ਕਹਾਵਤ ਚੱਲਦੀ ਕਿ ਤੁਹਾਡੇ ਨਾਲ ਪੁਰਾਣੇ ਸੱਜਣ ਮਿੱਤਰ ਕਿੰਨੇ ਜੁੜੇ ਨੇ ਆਪਣੇ ਨਾਲ, ਜਿਹੜੇ ਪ੍ਰਾਇਮਰੀ 'ਚ ਪੜ੍ਹੇ ਨੇ ਜਾਂ ਮਿਡਲ 'ਚ ਪੜ੍ਹੇ ਜਾਂ ਹਾਈ 'ਚ, ਸੈਕੰਡਰੀ 'ਚ, ਕਾਲਜ ਟਾਈਮ ਜਿਹੜੇ ਨਾਲ ਖੇਡਦੇ ਰਹੇ ਨੇ, ਸਾਰੇ ਨਾਲ ਜੁੜੇ ਨੇ। ਉਹ ਸਾਥ ਬਹੁਤ ਦਿੰਦੇ ਨੇ ਭਾਜੀ। ਠੀਕ ਹੈ, ਮੁੰਡੇ ਬਾਹਰ ਨੇ, ਕਿਸੇ ਨੂੰ ਅੱਗੇ ਲੱਗਣਾ ਪੈਂਦਾ, ਕੰਮ ਸਾਰੇ ਹੋ ਜਾਂਦੇ ਨੇ ਭਾਜੀ, ਕੋਈ ਸਾਫ਼ ਸੁਥਰਾ ਕੰਮ ਹੋਏ ਨਾ। ਹੁਣ ਮੈਨੂੰ ਕਈ ਬੰਦੇ ਸੋਚਦੇ ਯਾਰ ਤੂੰ ਇਕੱਲੇ ਇੱਦਾਂ ਕਿੱਦਾਂ ਕਰੀ ਜਾਂਦੇ ਹੋ, ਤੁਹਾਡਾ ਇੱਦਾਂ ਹੈ ਨਾ ਟੀਮ ਵਰਕ ਵੀ ਇੰਨਾ ਹੈ ਨਹੀਂ ਜ਼ਿਆਦਾ ਵੱਡਾ, ਮੁੰਡੇ ਵੀ ਥੋੜ੍ਹੇ ਹੁੰਦੇ ਨੇ, ਬਾਹਰੋਂ ਮੁੰਡੇ ਸਹਿਯੋਗ ਹੀ ਇੰਨਾ ਦਿੰਦੇ ਨੇ ਭਾਜੀ ਪੈਸੇ ਵੱਲੋਂ। ਸਾਡਾ ਗਰੁੱਪ ਬਣਿਆ ਪਿਆ, ਉਹ 'ਚ ਗਰੁੱਪ 'ਚ ਮੈਸੇਜ ਕਰਨਾ ਇੱਕ, ਕੋਈ ਸੱਤਰ ਪਝੱਤਰ ਮੁੰਡੇ ਨੇ, ਉਹੀ ਜੁੜੇ ਨੇ। ਅਤੇ ਨਵੇਂ ਬੰਦੇ ਸੋ ਕਈ ਔਖੇ ਵੀ ਨੇ, ਸਾਡੇ ਤੋਂ ਪੈਸੇ ਨਹੀਂ ਲੈਂਦੇ। ਕੱਲ੍ਹ ਵੀ ਕਿਸੇ ਦਾ ਫੋਨ ਆਇਆ ਸੀ, ਪੈਸੇ ਦੇਣੇ ਨੇ, ਮੈਂ ਕਿਹਾ ਦਿਓ ਜੀ, ਡਾਇਮੰਡ ਸਪੋਂਸਰ ਸਾਡਾ ਇੱਦਾਂ ਹੁੰਦਾ ਅਤੇ ਗੋਲਡਨ ਆਹ ਸਿਸਟਮ ਆ। ਜਿਹੜੇ ਪਹਿਲੇ ਦਿਨ ਦੇ ਨਾਲ ਜੁੜੇ ਨੇ ਜਿਹੜੇ, ਉਹ ਭਾਵੇਂ ਦਸ ਹਜ਼ਾਰ ਵੀ ਦੇ ਦੇਣ ਅੱਜ ਨਾ, ਕਿਉਂਕਿ ਜਿਹੜੇ ਅਸੀਂ ਪਹਿਲਾਂ ਛੋਟਾ ਟੂਰਨਾਮੈਂਟ ਜਦੋਂ ਕਰਾਉਂਦੇ ਸਾਨੂੰ ਕੋਈ ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਦਿੰਦਾ ਸੀ, ਉਹ ਸਾਨੂੰ ਲੱਖ ਵਰਗਾ ਜੇ ਅੱਜ ਵੀ ਉਹ ਪੰਦਰਾਂ ਵੀਹ ਹਜ਼ਾਰ ਦਿੰਦਾ, ਕਿਉਂਕਿ ਜਿਹੜੇ ਬੰਦੇ ਆਪਣੇ ਕੁਛ ਯੂਰਪ ਨੇ, ਕੁਛ ਅਰਬ ਕੰਟਰੀਆਂ 'ਚ ਆ, ਉਹਨਾਂ ਆਪਣੀ ਸੈਲਰੀ ਹਿਸਾਬ ਨਾਲ ਦੇਣਾ ਸਾਰਾ ਕੁਛ। ਜੇ ਉਹਨਾਂ ਨੇ ਆਪਣਾ ਕਹਿੰਦੇ ਸਾਨੂੰ ਪੰਜਾਹ ਹਜ਼ਾਰ ਦਿਓ, ਲੱਖ ਦਿਓ, ਸਾਡੇ ਲਈ ਵੀ ਗਲਤ ਗੱਲ ਆ ਭਾਈ। ਜਦੋਂ ਸਾਨੂੰ ਉਹ ਦਸ ਜਾਂ ਪੰਦਰਾਂ ਹਜ਼ਾਰ ਦਿੰਦੇ ਦਿੰਦੇ ਹਨ, ਉਹਨੂੰ ਕੋਈ ਵੀ ਸਾਨੂੰ ਪੈਸਾ ਥੋੜ੍ਹਾ ਦਿੰਦਾ ਸੀ, ਉਹੀ ਮੁੰਡੇ ਦਿੰਦੇ ਹਨ। ਸਾਰਿਆਂ ਦੀ ਲਿਸਟ ਬਣੀ ਹੋਈ ਹੈ। ਵਾਟਰ ਫਸਟ ਵਾਟਰ ਬ੍ਰੇਕ 'ਚ, ਹਾਫ ਟਾਈਮ 'ਚ, ਸੈਕਿੰਡ ਵਾਟਰ ਬ੍ਰੇਕ 'ਚ ਕਦੋਂ ਗੋਲਡਨ ਬੋਲਣੇ ਨੇ, ਕਦੋਂ ਡਾਇਮੰਡ ਸਪਾਂਸਰ ਬੋਲਣੇ ਨੇ, ਕਦੋਂ ਸਹਿਯੋਗੀ ਸੱਜਣ ਬੋਲਣੇ, ਮੈਚ ਖਤਮ ਹੋਣ 'ਤੇ ਜਾਂ ਮੈਚ ਸਟਾਰਟ ਹੋਣ 'ਤੇ, ਪੂਰਾ ਤਰੀਕੇ ਨਾਲ ਬਣਿਆ ਹੁੰਦਾ। ਅਤੇ ਗਰੁੱਪ 'ਚ ਉਹਨਾਂ ਨੂੰ ਦੱਸਿਆ ਹੁੰਦਾ ਸਾਰਾ ਕੁਛ, ਅਤੇ ਨਾਲ ਨਾਲ ਲਾਈਵ ਫੋਟੋਆਂ ਉਹਨਾਂ ਦੀਆਂ ਚੱਲਣੀਆਂ। ਕਿਸੇ ਬੰਦੇ ਦੀ ਫੋਟੋ ਨਹੀਂ ਨਾਲ ਚੱਲਣੀ ਭਾਜੀ, ਕਿਸੇ ਜਿੱਡਾ ਮਰਜ਼ੀ ਵੱਡਾ ਪ੍ਰਮੋਟਰ ਹੋਏ, ਜਿਹਦੀ ਸਾਨੂੰ ਕੋਈ championship 'ਚ ਕੋਈ ਦੇਣ ਨਹੀਂ ਨਾ, ਕੋਈ ਸਹਿਯੋਗ ਨਹੀਂ, ਨਾ ਤਾਂ ਉਹਦਾ ਕੋਈ ਨਾਮ ਲਾਉਣਾ ਅਤੇ ਨਾ ਹੀ ਅਸੀਂ ਕੋਈ ਉਹਦੀ ਫੋਟੋ ਚਲਾਉਣੀ ਹੈ। ਜਿਹੜੇ ਜਿਨ੍ਹਾਂ ਦਾ ਬਣਦਾ ਹੱਕ ਨਾ ਭਾਜੀ, ਸੱਤਰ ਪਝੱਤਰ ਬੰਦੇ ਬੰਦੇ ਵੀ ਭਾਜੀ ਸਾਰੇ ਨਵੇਂ ਨੇ, ਕੋਈ ਪੁਰਾਣਾ ਵੱਡਾ ਪ੍ਰਮੋਟਰ ਕਹਿ ਲਈਏ ਜਾਂ ਕੋਈ ਕਈ ਬੰਦੇ ਨੂੰ ਤੰਗੀ ਬੜੀ ਹੈ ਭਾਜੀ, ਸਾਡਾ ਨਾਂ ਨਹੀਂ ਬੋਲਦੇ, ਉਹਨਾਂ ਨੂੰ ਸੌ ਆਪਣਾ ਸਹਿਯੋਗ ਕਰਨਾ ਚਾਹੀਦਾ। ਪਰ ਮੈਂ ਨਾ ਬੜਾ ਥੈਂਕਸਫੁਲ ਹਾਂ ਭਾਜੀ ਦੋਨਾਂ ਫੈਡਰੇਸ਼ਨਾਂ ਤਿੰਨਾਂ ਦਾ ਹੀ, ਮੇਜਰ ਲੀਗ kabaddi ਵਾਲਿਆਂ ਦਾ ਵੀ ਅਤੇ ਨਾਰਥ ਵਾਲਿਆਂ ਦਾ ਵੀ, ਪੰਜਾਬ, ਕਿਸੇ ਨੇ ਭਾਜੀ ਉਹਦਾ ਕੱਪ ਨਹੀਂ ਰੱਖਿਆ। ਆਪਾਂ ਰਿਕੁਐਸਟ ਵੀ ਕੀਤੀ, ਇਹ ਨਹੀਂ ਨਹੀਂ ਕੀਤੀ, ਉਹ ਵੀ ਆਪ ਵੀ ਕਹਿੰਦੇ ਨੇ ਠੀਕ ਹੈ ਕਿ ਇੱਕ ਵਧੀਆ ਟੂਰਨਾਮੈਂਟ, ਵਧੀਆ ਕੰਪੀਟੀਸ਼ਨ ਹੋਣਾ, ਅਸੀਂ ਨਹੀਂ ਕੱਪ ਰੱਖਣਾ ਤੁਹਾਨੂੰ। ਆਪਾਂ ਫੇਰ ਵੀ ਉਹਨਾਂ ਦਾ thanks ਕਰਦੇ ਹਾਂ ਭਾਜੀ, ਬਹੁਤ ਧੰਨਵਾਦ ਉਹਨਾਂ ਦਾ। ਅਤੇ ਪਰਮਾਤਮਾ ਕਰੇ ਸਿਰੇ ਚੜ੍ਹ ਜੇ। ਹੁਣ ਮੌਸਮ ਥੋੜ੍ਹਾ ਖਰਾਬ ਹੁੰਦਾ ਫਿਰਦਾ, ਜੇ ਮੌਸਮ ਦੀ ਖਰਾਬੀ ਕੋਈ ਹੋ ਗਈ, ਡੇਟਾਂ ਚੇਂਜ ਹੋਈਆਂ, ਆਪਾਂ ਫੇਰ ਰਿਕੁਐਸਟ ਕਰਾਂਗੇ ਉਹਨਾਂ ਅੱਗੇ। ਭਾਜੀ ਆਪਾਂ ਇੱਕ ਜਾਂ ਦੋ ਤਰੀਕ ਨੂੰ ਟਾਈਆਂ ਕੱਢ ਕੇ ਆਪਾਂ ਸੋਸ਼ਲ ਮੀਡੀਆ ਜੋ ਜਿੱਦਾਂ ਅਗਲੇ ਪਿਛਲੇ ਸਾਲ ਕੀਤਾ ਸੀ, ਆਪਾਂ ਸਾਰਿਆਂ ਨੂੰ ਟਾਈਮ ਦੇ ਦੇਣੇ ਸਾਰੀਆਂ ਟੀਮਾਂ ਕਿ ਆਹ ਤੁਹਾਡਾ ਪਹਿਲਾ ਮੈਚ ਆ, ਦੂਜਾ ਮੈਚ, ਤੀਜਾ ਮੈਚ ਆ, ਕਿ ਪਹਿਲਾਂ ਪਤਾ ਹੋਏਗਾ ਸਾਰੀਆਂ ਟੀਮਾਂ ਨੂੰ ਕਿ ਜਿਹੜੀਆਂ ਦੂਰ ਦੀਆਂ ਟੀਮਾਂ ਨੇ ਉਹਨਾਂ ਲਈ ਆਪਾਂ ਹੋਟਲ ਕੀਤੇ ਹੋਏ ਨੇ ਭਾਜੀ। ਅਤੇ ਆਪਾਂ ਸਾਰੀਆਂ ਟੀਮਾਂ ਨੂੰ ਜਿਹੜੀ ਮਰਜ਼ੀ ਟੀਮ ਆਪਣੇ ਕੋਲ ਹੋਟਲ ਲੈ ਸਕਦੀ, ਉਹ ਭਾਵੇਂ kapurthala ਜ਼ਿਲ੍ਹੇ ਦੀ ਵੀ, ਭਾਵੇਂ ਲਾਗੇ ਵੀ ਪੈਂਦੇ, ਉਹ ਵੀ ਆਪਣੇ ਕੋਲ ਹੋਟਲ ਲੈ ਸਕਦੇ ਨੇ। ਜਿਹੜੀ ਟੀਮ ਲੂਜ਼ ਕਰ ਜਾਂਦੀ ਹੈ ਆਪਣਾ ਪਾਰਟੀਸਪੇਸ਼ਨ ਲੈ ਕੇ ਅਤੇ ਆਪਣਾ ਰਿਫਰੈਸ਼ਮੈਂਟ ਲੈਣ ਅਤੇ ਆਪਣਾ ਮਾਨ ਸਨਮਾਨ ਕਰਵਾ ਕੇ ਟੀਮ ਬਾਹਰ ਜਾਵੇ। ਅਤੇ ਇੱਕ ਮੈਂ ਦੱਸਣਾ ਚਾਹੁੰਦਾ ਪਲੇਅਰਾਂ ਵਾਸਤੇ ਨਾ ਸਪੈਸ਼ਲ ਭਾਜੀ, ਅਸੀਂ ਆਪਣੇ ਨਾ ਅੱਠ ਤੋਂ ਦਸ ਕਿਲੋਮੀਟਰ ਪੈ ਜਾਂਦਾ ਭੋਗਪੁਰ, ਉੱਥੇ ਗ੍ਰਿਲ ਹੱਟ ਜੰਕਸ਼ਨ ਆ ਨਾ, ਰੈਸਟੋਰੈਂਟ ਆ ਭਾਜੀ। ਅਸੀਂ ਹਰ ਟੀਮ ਦੇ ਤੀਹ ਪਾਸ ਬਣਾਏ ਹੋਏ ਨੇ ਭਾਜੀ। ਜਿਹੜੀ ਟੀਮ ਲੂਜ਼ ਕਰ ਜਾਂਦੀ ਹੈ, ਆਪਣੀ ਰਿਫਰੈਸ਼ਮੈਂਟ ਲਵੇ, ਸਾਡੇ ਕੋਲ ਤੀਹ ਪਾਸ ਲਵੇ ਅਤੇ ਰੋਟੀ ਪਾਣੀ ਦਾ ਪ੍ਰਬੰਧ ਸਾਰਾ ਰੈਸਟੋਰੈਂਟ ਰੈਸਟੋਰੈਂਟ ਵਿੱਚ, ਗ੍ਰਿਲ ਹੱਟ ਵਿੱਚ ਕੀਤਾ ਭੋਗਪੁਰ ਭਾਜੀ। ਅਸੀਂ ਤੀਹ ਪਾਸ ਉਹਨੂੰ ਹਰ ਟੀਮ ਨੂੰ ਦੇਈ ਜਾਵਾਂਗੇ, ਕਿਉਂਕਿ ਕਈਆਂ ਟੀਮਾਂ ਭਾਜੀ ਆ ਸੱਤ ਅੱਠ ਵਜੇ ਵੀ ਮੈਚ ਨੇ ਲੂਜ਼ ਕਰਨਾ। ਚਲੋ ਲੰਗਰ ਚੱਲਦਾ ਤਾਂ ਸਾਰੀ ਦਿਹਾੜੀ ਰਹਿਣਾ, ਕਈ ਵਾਰ ਫਿਰ ਜ਼ਿਆਦਾ ਰਸ਼ ਪੈ ਜਾਂਦਾ ਉੱਥੇ, ਉਹਦੇ ਕਰਕੇ ਹਰ ਟੀਮ ਦੇ ਨਾਲ ਤੀਹ ਪਾਸ ਬਣਾਏ ਹੋਏ ਨੇ। ਹਾਂ ਭਾਜੀ, ਸਿਸਟਮ ਸਾਰਾ ਪਹਿਲੇ ਵਾਲੇ ਰਹਿ ਗਿਆ, ਬਣਿਆ ਪਿਆ ਸਾਰਾ ਕੁਛ ਜੀ। ਉਹ ਤਿੰਨ ਕਮੇਟੀ, ਤਿੰਨ ਮੈਂਬਰੀ ਕਮੇਟੀ ਹੋਏਗੀ ਭਾਜੀ, ਉਹ ਜੋ ਡਿਸੀਜਨ ਦੇਗੀ, ਯਾਨੀ ਕਿ ਮੰਨ ਲਓ ਕੋਚ ਵੀ ਜਾਂ ਕੋਈ ਐਕਸਟਰਾ ਪਲੇਅਰ ਜਾਂ ਕੋਈ ਬੰਦਾ ਵਿੱਚ ਗਰਾਊਂਡ 'ਚ ਆਉਂਦਾ, ਉਹਨੂੰ ਬਾਹਰ ਕਰਨਗੇ ਭਾਜੀ ਸਾਰਾ ਕੁਛ। ਇਹ ਨਹੀਂ ਹੋਏਗਾ ਕਿ ਗਰਾਊਂਡ ਕਲੀਅਰ ਹੋਏਗੀ ਭਾਜੀ, ਗਰਾਊਂਡ 'ਚ ਇਹ ਨਹੀਂ ਕਿ ਰਸ਼ ਪੈ ਜਾਏਗਾ ਜਾਂ ਕੁਛ ਨਾ, ਉਹ ਨਹੀਂ ਹੋਏਗਾ ਭਾਜੀ। ਭਾਜੀ ਆਪਾਂ ਦੋ ਰੀਪਲੇਅਰ ਹਾਫ ਟਾਈਮ ਤੋਂ ਪਹਿਲਾਂ ਤੇ ਦੋ ਹਾਫ ਟਾਈਮ ਤੋਂ ਬਾਅਦ ਦਿਆਂਗੇ, ਅਤੇ ਰੈਫਰੀ ਡਿਸੀਜਨ ਜਿਹੜੇ ਉਹ ਰੈਫਰੀ ਜਿੰਨੇ ਮਰਜ਼ੀ ਲੈ ਸਕਦਾ, ਕਿਉਂਕਿ ਰੈਫਰੀ ਭਾਜੀ ਕੋਈ ਰੱਬ ਨਹੀਂ ਹੈਗਾ, ਹੋ ਸਕਦੀ ਗਲਤੀ ਰੈਫਰੀ ਕੋਈ ਮਿਸਟੇਕ ਹੋ ਸਕਦੀ ਹੈ, ਰੈਫਰੀ ਆਪਣੀ ਮਰਜ਼ੀ ਨਾਲ ਜਿੰਨੇ ਮਰਜ਼ੀ ਲੈ ਸਕਦਾ ਭਾਜੀ। ਫਿਰ ਰੀਪਲੇਅਰ ਉਹ ਹੋਰ ਲੈ ਸਕਦੇ ਨੇ ਜੇ ਉਹ ਸਹੀ ਹੋ ਜਾਂਦੇ ਨੇ, ਜੇ ਉਹਨਾਂ ਦੇ ਹੱਕ 'ਚ ਜਾਂਦਾ, ਜੇ ਉਹਨਾਂ ਦੇ ਹੱਕ 'ਚ ਨਹੀਂ ਜਾਂਦਾ ਫਿਰ ਦੋ ਹੀ ਨੇ ਭਾਜੀ। ਉਹਨਾਂ ਦੇ ਭਾਜੀ ਆਪਣੇ ਇੱਧਰੋਂ ਮਾਲਵੇ ਵੱਲੋਂ ਜਦੋਂ ਚੱਲ ਪਈਏ ਤੇ ਰੋਪੜ, ਮੋਹਾਲੀ ਅਤੇ ਫਤਿਹਗੜ੍ਹ ਸਾਹਿਬ ਦੀ ਇੱਕ ਟੀਮ ਭਾਜੀ, ਤਿੰਨੇ ਟੀਮਾਂ ਜੁਆਇੰਟ ਕੀਤੀਆਂ ਨੇ ਆਪਾਂ। ਅਤੇ ਲੁਧਿਆਣਾ, ਪਟਿਆਲਾ ਜੁਆਇੰਟ ਹੈ ਭਾਜੀ, ਅਤੇ ਮੋਗਾ, ਮੁਕਤਸਰ ਅਤੇ ਫਾਜ਼ਿਲਕਾ ਹੈ, ਫਰੀਦਕੋਟ ਅਤੇ ਫਿਰੋਜ਼ਪੁਰ, sangrur, barnala ਅਤੇ ਮਲੇਰਕੋਟਲਾ ਜੀ, bathinda ਅਤੇ ਮਾਨਸਾ, ਇਹ ਆਪਣੀਆਂ ਮਾਲਵੇ ਦੀਆਂ ਟੀਮਾਂ ਨੇ ਭਾਜੀ। ਅਤੇ ਮਾਝੇ ਦੇ ਵਿੱਚੋਂ ਤਰਨਤਾਰਨ ਟੀਮ ਸਟਰੋਂਗ ਬਣਦੀ ਭਾਜੀ, ਉਹ ਇਕੱਲੀ ਟੀਮ ਰੱਖੀ ਹੈ। ਅਤੇ ਅੰਮ੍ਰਿਤਸਰ ਅਤੇ ਗੁਰਦਾਸਪੁਰ ਜੁਆਇੰਟ ਕੀਤੀ ਆਪਾਂ, ਅਤੇ kapurthala ਟੀਮ ਇਕੱਲੀ ਹੈ ਭਾਜੀ, ਅਤੇ jalandhar ਟੀਮ ਇਕੱਲੀ ਹੈ। ਅਤੇ ਗਿਆਰਾਂ ਟੀਮਾਂ ਆਪਣੀਆਂ ਪੰਜਾਬ ਦੀਆਂ ਭਾਜੀ, ਦੋ ਟੀਮਾਂ ਹਰਿਆਣੇ ਦੀਆਂ ਭਾਜੀ। ਹਰਿਆਣੇ ਦੇ ਵਿੱਚ ਭਾਜੀ ਕੈਥਲ, ਹਿਸਾਰ ਅਤੇ ਝੱਜਰ ਦੀ ਟੀਮ ਹੈ ਇੱਕ, ਅਤੇ ਇੱਕ ਆਪਾਂ ਜੀਂਦ, ਫਤਿਹਾਬਾਦ, ਪਲਵਲ, ਜਿਹਨੇ ਕਿ ਸੋਨੀਪਤ, ਪਾਣੀਪਤ, ਬਾਕੀ ਜਿੰਨਾ ਵੀ haryana ਉਹ ਸਾਰਾ ਇਕੱਠਾ ਭਾਜੀ। ਪਰ ਇਹ ਤੇ ਤਿੰਨ ਜ਼ਿਲ੍ਹੇ ਜਿਹੜੇ ਨੇ ਕੈਥਲ, ਹਿਸਾਰ ਅਤੇ ਝੱਜਰ, ਇਹ ਤਿੰਨੇ ਜ਼ਿਲ੍ਹੇ ਵੱਖਰੇ ਹੋਣਗੇ ਭਾਜੀ। ਇਹਨਾਂ ਦਾ ਕੋਈ ਪਲੇਅਰ ਉੱਧਰ ਨਹੀਂ ਖੇਡ ਸਕਦਾ, ਬਾਕੀ ਜਿੰਨਾ ਵੀ haryana ਉਹ ਇਹਨਾਂ ਵਿੱਚ ਨਹੀਂ ਖੇਡ ਸਕਦਾ। ਇਹ ਤਿੰਨ ਜ਼ਿਲ੍ਹਿਆਂ ਦੀ ਹੋਏਗੀ, ਉਹ ਤਿੰਨ ਚਾਰ ਜ਼ਿਲ੍ਹੇ ਹੋ ਜਾਣਗੇ, ਪਲੱਸ ਹੋ ਜਾਣਗੇ ਜਿੱਦਾਂ ਵੀ। ਜੇ ਇੱਕ ਟੀਮ ਭਾਜੀ ਬਣਾਉਂਦੇ ਫਿਰ ਟੀਮ ਸਟਰੋਂਗ ਬਹੁਤ ਬਣਦੀ। ਮੰਨ ਲਓ ਜੀਂਦ ਆ ਜਿੱਦਾਂ ਰਿੰਕੂ ਖਰੈਟੀ ਹੋਰੀ ਨੇ, ਅਤੇ ਆਪਣਾ ਭੂਰੀਆ ਸ਼ੀਸਰ ਵਾਲਾ ਜਾਂ ਗੁਰਵਿੰਦਰ ਖੂਨੜ ਆ ਭਾਜੀ, ਫਤਿਹਾਬਾਦੀ ਆ, ਪਲਵਲ ਕਾਸ਼ੀ ਹੈ, ਕਾਸ਼ੀਪੁਰੀ ਆਪਣਾ ਨਾ ਜੀ। ਅਤੇ ਇਹ ਵੀ ਜੇ ਇੱਧਰ ਇੱਕੋ ਟੀਮ 'ਚ ਸਾਰੇ ਟੀਮ ਸਟਰੋਂਗ ਬਹੁਤ ਬਣ ਜਾਂਦੀ ਭਾਜੀ। ਉਹ ਫਿਰ ਇੱਕ ਪਾਸੇ ਸਾਰਾ haryana ਹੋ ਜਾਂਦਾ ਅਤੇ ਇੱਕ ਪਾਸੇ ਇੱਕ ਜ਼ਿਲ੍ਹਾ ਹੁੰਦਾ ਪੰਜਾਬ ਦਾ, ਉਹ ਫਿਰ ਕੰਪੀਟੀਸ਼ਨ ਨਹੀਂ, ਫਿਰ ਉਹ ਵਨ ਸਾਈਡ ਵੀ ਹੋ ਸਕਦਾ ਭਾਜੀ। ਉਹਦੇ ਕਰਕੇ ਆਪਾਂ ਟੀਮਾਂ ਇੱਦਾਂ ਸਲਾਹ ਮਸ਼ਵਰਾ ਕਰਕੇ ਟੀਮਾਂ ਨਾਲ ਸਾਰਿਆਂ ਨਾਲ ਕਿ ਉਹਦੀਆਂ ਦੋ ਟੀਮਾਂ ਬਣਾਈਆਂ ਅਤੇ ਇੱਕ ਟੀਮ ਹੈ ਭਾਜੀ ਆਪਾਂ UP ਅਤੇ Rajasthan ਦੀ ਬਣਾਈ। ਪਲੇਅਰ ਥੋੜ੍ਹੇ ਘੱਟ ਨੇ ਭਾਜੀ, ਉਹ ਵੀ ਕਹਿੰਦੇ ਸਾਨੂੰ ਮੌਕਾ ਦਿਓ, ਫਿਰ ਦੇਣਾ ਵੀ ਚਾਹੀਦਾ ਭਾਜੀ ਮੌਕਾ, ਕਿਉਂਕਿ ਉਹ ਵੀ ਭਾਜੀ ਪੰਜਾਬ ਦੇ ਵਿੱਚੋਂ ਹੀ ਨਿਕਲੇ ਆ, Rajasthan ਦੇ ਆਪਣਾ haryana ਅਤੇ ਹਿਮਾਚਲ ਭਾਜੀ। ਹੌਲੀ ਹੌਲੀ ਭਾਜੀ ਉਹਨਾਂ ਨੂੰ ਵੀ ਆਸਰਾ ਹੋ ਜਾਣਾ ਕਿ ਗਾਂਹ ਵੀ ਕਹਿੰਦੇ ਸਾਡੀ ਟੀਮ ਇੰਟਰ ਕਰੋ ਭਾਵੇਂ ਸਾਨੂੰ ਪਾਰਟੀਸਪੇਸ਼ਨ ਨਾ ਦਿਓ, ਕੁਛ ਵੀ ਨਾ ਦਿਓ ਕਹਿੰਦੇ। ਕਿੱਡੀ ਵੱਡੀ ਗੱਲ ਆ ਭਾਜੀ ਉਹਨਾਂ ਦੀ।
ਪਹਿਲਾਂ ਇੱਕ ਇੱਕ ਦਿਨ ਛੋਟੇ ਮੈਚ ਨੇ ਭਾਜੀ, ਉਹ ਆਪਣੇ ਲੋਕਲ ਨਾ ਜਿਹੜੇ ਏਰੀਏ ਦੀਆਂ ਟੀਮਾਂ ਨੇ, ਜਿੱਦਾਂ ਪੰਤਾਲੀ ਕਿਲੋ, ਪਚਵੰਜਾ ਕਿਲੋ, ਪਝੱਤਰ ਕਿਲੋ, ਉਹ ਲੋਕਲ ਟੀਮਾਂ ਨੇ ਭਾਜੀ, ਕਿਉਂਕਿ ਸਾਡੇ ਏਰੀਏ 'ਚ ਨਾ ਹੁਣ kabaddi ਬਹੁਤ ਪਿੱਛੇ ਆ ਇਸ ਟਾਈਮ। ਅਸੀਂ ਚਾਹੁੰਦੇ ਸਾਡੇ ਏਰੀਏ ਦੀ ਟੀਮਾਂ ਵਿੱਚ ਖੇਡਣ, ਤੇ ਉਹਦੇ ਕਰਕੇ ਅਸੀਂ ਇੱਕ ਦਿਨ ਪਹਿਲਾਂ ਛੇ ਤਰੀਕ ਨੂੰ ਮੈਚ ਪਿੰਡ ਲੋਕਲ ਰੱਖੇ ਹੋਏ ਨੇ ਲੋਕਲ ਟੀਮਾਂ ਦੇ ਭਾਜੀ। ਉਹ ਛੋਟੇ ਬੱਚਿਆਂ ਨੂੰ ਵੀ ਆਪਾਂ ਕੋਈ ਖਿਡਾਵਾਂਗੇ ਭਾਜੀ, ਫੇਰ ਗਾਂਹ ਉੱਪਰ ਆਏਗਾ ਕੋਈ। ਜੇ ਆਪਾਂ ਇਕੱਲੀ championship ਹੀ ਕਰਾ ਦਿੰਦੇ ਹਾਂ ਤਾਂ ਇੱਕ ਦਿਨ ਹੀ ਹਾਂ ਫਿਰ ਵਧੀਆ ਵੀ ਨਹੀਂ ਭਾਜੀ। ਬੱਚਿਆਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਏਰੀਏ ਦੇ ਨੂੰ ਖਾਸ ਕਰਕੇ। ਸੋ ਉਹਦੇ ਕਰਕੇ ਸੋ ਦੂਰੋਂ ਫੋਨ ਆਉਂਦੇ ਕਈਆਂ ਦੇ, ਅਸੀਂ ਵੀ ਆਉਣਾ ਛੋਟੇ ਵੇਟ ਦੇ ਮੈਚ ਖੇਡਣ, ਤੇ ਮੈਂ ਕਿਹਾ ਨਹੀਂ ਯਾਰ, ਅਸੀਂ ਤਾਂ ਲੋਕਲ ਰੱਖੇ ਹੋਏ ਨੇ ਆਪਣੇ ਏਰੀਏ ਦੀ ਟੀਮ, ਪੰਤਾਲੀ ਪਚਵੰਜਾ ਕਿਲੋ ਦੇ, ਬਾਹਠ ਕਿਲੋ ਦੇ। ਪਹਿਲੇ ਰਾਊਂਡ 'ਚ ਭਾਜੀ ਲੱਖ ਲੱਖ ਆ ਤੇ ਹ- ਅੱਗੇ ਤੋਂ ਚੇਂਜ ਆ, ਤੇ ਸੈਕਿੰਡ 'ਚ ਕੁਆਟਰ 'ਚ ਆ ਜਾਣਾ ਭਾਜੀ ਆਪਣਾ ਸਵਾ ਸਵਾ। ਪਹਿਲਾਂ ਆਪਾਂ ਦੋ ਨੂੰ ਬਾਈ ਦੇ ਦਿਆਂਗੇ, ਛੇ ਨੂੰ ਫਿਰ ਲੱਖ ਲੱਖ ਦੇ ਕੇ ਬਾਹਰ ਕੱਢਾਂਗੇ, ਤੇ ਉਸ ਤੋਂ ਬਾਅਦ ਆਪਾਂ ਦੂਜਾ ਕੁਆਟਰ ਹੋਣਗੇ, ਚਾ- ਚਾਰ ਕੁਆਟਰ ਹੋਣਗੇ, ਸਵਾ ਸਵਾ ਲੱਖ ਉਹਨਾਂ ਨੂੰ ਦੇ ਦਿਆਂਗੇ ਆਪਾਂ, ਤੇ ਦੋ ਸੈਮੀ ਹੋਣਗੇ, ਡੇਢ ਡੇਢ ਲੱਖ ਉਹਨਾਂ ਨੂੰ ਦੇ ਦਿਆਂਗੇ, ਤੇ ਚਾਰ ਲੱਖ ਤੇ ਤਿੰਨ ਲੱਖ ਫਸਟ ਸੈਕਿੰਡ ਪ੍ਰਾਈਜ਼। best ਨੂੰ ਨਵੇਂ ਹਾਲੈਂਡ tractor ਭਾਜੀ ਆਪਾਂ ਨੂੰ ਸਾਢੇ ਛੇ ਰੁਪਏ ਬਿਲਿੰਗ ਤੇ। ਨਵਾਂ tractor ਭਾਜੀ ਨਵਾਂ ਹੁੰਦਾ, ਪੁਰਾਣੇ tractor ਤੁਹਾਨੂੰ ਪਤਾ ਹੀ ਭਾਜੀ ਕਿੱਦਾਂ ਉੱਧਰ ਹੋ ਗਏ ਤੇ ਇੱਧਰ ਗਏ, ਉੱਥੇ ਬੰਦ ਹੋ ਗਿਆ, ਇੱਥੇ ਬੰਦ ਹੋ ਗਿਆ। ਅਸਲ ਪਲੇਅਰਾਂ ਦੀ ਵੀ ਡਿਮਾਂਡ, ਚੀਜ਼ ਦੇਣੀ ਕੋਈ ਨਵੀਂ ਦੇ ਦਿਓ, ਕਹਿੰਦੇ ਭਾਵੇਂ ਬੁਲਟ ਦੇ ਦਿਓ, ਭਾਵੇਂ ਕੈਸ਼ ਦੇ ਦਿਓ, ਪੁਰਾਣਾ ਨਾ ਦਿਓ ਕਹਿੰਦੇ। ਕੁਛ ਕਮੇਟੀਆਂ ਜਿਹੜੀਆਂ ਨਵੇਂ tractor ਦਿੰਦੀਆਂ, ਨਹੀਂ ਤੇ ਜ਼ਿਆਦਾਤਰ ਆਪਣੇ ਮੋਡੀਫਾਈ ਹੁੰਦੇ ਨੇ, ਉਹ ਡੇਢ ਕੁ ਲੱਖ ਦਾ ਬਣ ਜਾਂਦਾ ਸੌਖਾ, ਪੈਂਤੀ ਇੱਕ ਪੈਂਤੀ ਤੋਂ ਲੈ ਕੇ ਡੇਢ ਤੱਕ ਵਧੀਆ ਬਣ ਸਕਦਾ ਭਾਜੀ। ਅਸੀਂ ਰੱਖਣੇ ਨਹੀਂ ਚਾਹੁੰਦੇ tractor, ਕਿਉਂਕਿ ਉਹ best ਇੱਕ ਬਣਨਾ, ਉਹ ਇੱਕ ਦੋ ਜਣੇ ਜਾਫੀ ਦੇ ਰੇਡਰ ਨੂੰ ਚੱਲ ਜਾਣਾ। ਜਿੱਦਾਂ ਪਿਛਲੇ ਸਾਲ ਆਪਾਂ ਕੀਤਾ ਸੀ, ਹਰ ਮੈਚ ਦੇ ਵਿੱਚ ਤਰਤਾਲੀ ਇੰਚੀ ਐਲ ਈ ਡੀ ਦਿੰਦੇ ਹਾਂ, ਉਹ ਵੀਹ ਬੰਦਿਆਂ ਨੂੰ ਵੰਡ ਕੇ ਗਿਆ ਸੀ ਭਾਜੀ। ਤੇ ਪਰ ਸਾਡੇ ਮੇਰੇ ਕੁਛ ਸੱਜਣ ਮਿੱਤਰ ਨੇ, ਉਹ ਕਹਿੰਦੇ ਅਸੀਂ tractor ਦੇਣਾ ਹੀ ਦੇਣਾ, ਦੇਣਾ ਹੀ ਦੇਣਾ। ਤੇ ਉਹਨਾਂ ਨੇ ਮੈਨੂੰ ਜਿਹੜੇ ਡਾਇਮੰਡ ਸਪਾਂਸਰ ਦੇ ਜੋ ਪੈਸੇ ਬਣਦੇ ਹਨ ਉਹ ਮੈਨੂੰ ਦੇ ਦਿੱਤੇ ਉਹਨਾਂ ਨੇ, ਤੇ tractor ਦੇ ਪੈਸੇ ਵੱਖਰੇ ਦੇ ਦਿੱਤੇ। ਪਰ ਇਹਨਾਂ ਚਲੋ ਇਹਨਾਂ ਨੂੰ ਵੀ ਉਹਨਾਂ ਦਾ thanks ਹੈ, ਉਹਨਾਂ ਆਪਣਾ ਨਾਂ ਨਹੀਂ ਬੁਲਾਉਣਾ ਭਾਜੀ ਟਰੈਕਟਰਾਂ ਦੇ ਵਿੱਚ। ਉਹਨਾਂ ਨੇ ਆਪਣੇ ਡਾਇਮੰਡ ਸਪਾਂਸਰ ਦੇ ਜੋ ਸਾਨੂੰ ਕਮੇਟੀ ਨੂੰ ਪੈਸੇ ਦੇਣੇ ਹਨ ਟੂਰਨਾਮੈਂਟ ਨੂੰ, ਉਹ ਵੀ ਵੱਖਰੇ ਦੇ ਦਿੱਤੇ, tractor ਨੂੰ ਵੱਖਰੇ ਦੇ ਦਿੱਤੇ ਭਾਜੀ ਉਹਨਾਂ ਨੇ। ਤੇ ਪਰ ਮੈਂ ਕੋਸ਼ਿਸ਼ ਹੈ ਅਗਲੇ ਸਾਲ ਆਪਾਂ ਹਰ ਮੈਚ ਦੇ ਵਿੱਚ ਐਲ ਈ ਡੀ ਜਾਂ ਕੁਛ best ਨੂੰ ਥੋੜ੍ਹਾ ਘਟਾ ਦਈਏ ਭਾਵੇਂ, ਉਹ ਜ਼ਿਆਦਾ ਵਧੀਆ ਵੰਡ ਕੇ ਜਾਂਦਾ ਭਾਜੀ ਸਾਰੇ ਪਲੇਅਰ ਨੂੰ, ਜਾਂ ਪਾਰਟੀਸਪੇਸ਼ਨ ਟੀਮਾਂ ਦਾ ਥੋੜ੍ਹਾ ਅਪ ਕਰ ਦਿਆਂਗੇ ਭਾਜੀ। tractor ਦੇਣ ਦੇ ਵਿੱਚ ਮੈਂ ਖੁਸ਼ ਨਹੀਂ ਹੈਗਾ ਭਾਜੀ, ਤੁਹਾਨੂੰ ਸਹੀ ਦੱਸਾਂ ਤੁਹਾਨੂੰ। ਮੈਂ ਕਹਿੰਦਾ ਵੰਡ ਕੇ ਜਾਵੇ ਸਾਰਿਆਂ ਨੂੰ। ਉੱਥੋਂ ਬੁਲਟ ਰੱਖ ਲੈਂਦੇ ਭਾਜੀ ਜਾਂ ਸਵਾ ਲੱਖ ਰੁਪਈਆ ਰੱਖ ਲੈਂਦੇ, ਉਹ ਜ਼ਿਆਦਾ best ਜੇ ਆਪਾਂ ਲੌਂਗ ਟਾਈਮ ਚੱਲਣਾ। ਤੇ ਜੇ ਇੱਕ ਟਾਈਮ ਆਪਾਂ ਸਾ- ਛਾਲ ਜੀ ਮਾਰ ਕੇ ਅਗਲੇ ਸਾਲ ਆਪਾਂ ਦਿੰਦੇ ਹੀ ਕੁਛ ਨਹੀਂ ਜਾਂ ਕਰਾਉਂਦੇ ਨਹੀਂ, ਉਹ ਕੋਈ ਇੰਨਾ ਵਧੀਆ ਨਹੀਂ ਭਾਜੀ। ਲੌਂਗ ਟਾਈਮ ਜੇ ਚੱਲਣਾ ਨਾ, ਸਟੈਪ ਬਾਈ ਸਟੈਪ ਆਪਾਂ ਨੂੰ ਚੱਲਣਾ ਚਾਹੀਦਾ ਭਾਜੀ। ਪਰ ਕੋਸ਼ਿਸ਼ ਕਰਨੀ ਸ਼ਾਇਦ ਆਪਾਂ ਹਰ ਮੈਚ 'ਚ best ਕੱਢੀਏ ਭਾਜੀ। ਹੋ ਸਕਦਾ ਹੋ ਮੌਕੇ ਤੇ ਹੋ ਸਕਦਾ ਭਾਜੀ, ਕਰਾਂਗੇ ਕਲੀਅਰ ਵਰਗਾ ਹੀ ਭਾਜੀ। ਤਾਂ ਹਰ ਮੈਚ ਦੇ ਵਿੱਚ ਨਾ ਤਰਤਾਲੀ ਇੰਚੀ ਐਲ ਈ ਡੀ ਦੇਵਾਂਗੇ, ਹਰ ਮੈਚ 'ਚ best ਜਾਫੀ ਤੇ ਰੇਡਰ ਕੱਢਾਂਗੇ ਭਾਜੀ। ਯਾਨੀ ਗਿਣਨ ਗਿਣਨ ਕਈ ਨਾਂ ਫਿਰ ਤਾਂ ਰਹਿ ਜਾਣੇ ਆ, ਕਈ ਬੰਦੇ ਮਾਈਂਡ ਕਰਦੇ ਸਾਡਾ ਨਾਂ ਨਹੀਂ ਲਿਆ। ਜਿੰਨੇ ਸੁਪਰਸਟਾਰ ਪਲੇਅਰ ਨੇ ਸਾਰੇ ਖੇਡਣਗੇ, ਜਿਹੜੇ ਇੱਥੇ ਇੰਡੀਆ ਨੇ ਇਸ ਟਾਈਮ, ਕਿ ਸਾਰੇ ਖੇਡਣਗੇ ਭਾਜੀ। ਜ਼ਿਲ੍ਹੇ ਅਸੀਂ ਵੀ ਰਿਕੁਐਸਟ ਕਰਦੇ ਹਾਂ ਕਿ ਆਪਣੇ ਜ਼ਿਲ੍ਹੇ ਵੱਲੋਂ ਸਾਰੇ ਖੇਡਣ ਭਾਜੀ, ਇੱਕ ਵਧੀਆ ਕੰਪੀਟੀਸ਼ਨ ਹੋ ਜਾਏਗਾ ਭਾਜੀ। ਦਰਸ਼ਕ ਬਹੁਤ ਕਰਦੇ, ਪੁੱਛਦੇ ਨੇ ਦਰਸ਼ਕ ਫੋਨ ਕਰਕੇ ਕਿ ਫਾ ਪਲੇਅਰ ਆ ਗਿਆ ਖੇਡੇਗਾ? ਮੈਂ ਕਿਹਾ ਜੀ ਇਹ ਜ਼ਿਲ੍ਹੇ ਤੁਹਾਡੇ ਟੀਮ ਦੇ ਕੋਚ ਨੂੰ ਪਤਾ ਹੋ ਜ਼ਿਆਦਾ ਤੇ, ਪਰ ਅਸੀਂ ਤੇ ਕੋਸ਼ਿਸ਼ ਕਰ ਸਕਦੇ ਹਾਂ ਭਾਜੀ ਗਰਾਊਂਡ ਲੈਵਲ ਤੇ ਅਸੀਂ ਗਰਾਊਂਡ ਦੇ ਪ੍ਰਬੰਧ ਵਧੀਆ ਕਰ ਸਕਦੇ ਹਾਂ, ਗਰਾਊਂਡ ਵਧੀਆ ਬਣਾ ਸਕਦੇ ਹਾਂ ਕਿ ਕੋਈ ਹੋਰ ਵਿੱਚ ਐਵੇਂ ਗਰਾਊਂਡ 'ਚ ਰਸ਼ ਨਾ ਪਵੇ। ਇਹ ਤੇ ਕੋਚਾਂ ਦੀ ਜ਼ਿੰਮੇਵਾਰੀ ਬਣਦੀ ਭਾਜੀ, ਸਾਰੇ ਟੀਮਾਂ ਨੂੰ, ਸਾਰੇ ਪਲੇਅਰਾਂ ਨੂੰ ਕਹਿਣ ਭਾਜੀ। ਅਸੀਂ ਵੀ ਆਪਣੇ ਤੌਰ ਵੀ ਕਹਿ ਰਹੇ ਹਾਂ ਸਾਰੇ ਪਲੇਅਰਾਂ ਨੂੰ, ਤੇ ਕੁਛ ਉਹ ਵੀ ਕਹਿਣ, ਤੇ ਸਾਰੇ ਆਪਣੇ ਜ਼ਿਲ੍ਹੇ ਵੱਲੋਂ ਸਾਰੇ ਖੇਡਣ ਤੇ ਵਧੀਆ ਮੈਚ ਹੋਣਗੇ ਭਾਜੀ। ਇੱਕ ਭਾਜੀ ਜਿੱਦਾਂ ਆਪਣਾ ਦੋਨੇ ਸੈਮੀ ਜਿੱਦਾਂ ਹੋ ਜਾਣਗੇ, ਉਹਦੇ ਵਿੱਚ ਇੱਕ ਹਰਿਆਣੇ ਤੇ ਪੰਜਾਬ ਦੀਆਂ ਕੁੜੀਆਂ ਦਾ ਮੈਚ ਹੋਏਗਾ। ਜਿੱਦਾਂ ਪੰਜਾਬ ਦੀ ਕੁੜੀ ਕੋਈ ਹਰਿਆਣੇ 'ਚ ਨਹੀਂ ਖੇਡੇਗੀ, ਹਰਿਆਣੇ ਦੀ ਕੁੜੀ ਕੋਈ ਪੰਜਾਬ 'ਚ ਨਹੀਂ ਖੇਡੇਗੀ। ਉਹ ਪ੍ਰੋਪਰ ਵੀਹ ਪੰਜ ਵੀਹ ਦਾ ਮੈਚ ਹੋਏਗਾ। ਬਾਕੀ ਸਾਰੇ ਮੈਚ ਪੰਦਰਾਂ ਪੰਜ ਪੰਦਰਾਂ ਦੇ ਹੋਣਗੇ ਮੁੰਡਿਆਂ ਦੇ। ਕੁੜੀਆਂ ਦਾ ਜਿਹੜਾ ਮੈਚ ਹੋਏਗਾ ਵੀਹ ਪੰਜ ਵੀਹ ਦਾ ਹੋਏਗਾ, ਕਿਉਂਕਿ ਬ੍ਰੇਕ ਟਾਈਮ ਵੀ ਚਾਹੀਦਾ ਥੋੜ੍ਹਾ ਜਿਹਾ, ਪਲੇਅਰਾਂ ਨੂੰ ਰੈਸਟ ਚਾਹੀਦੀ ਹੈ ਸੈਮੀ ਖੇਡਣ ਤੋਂ ਬਾਅਦ ਫਾਈਨਲ। ਉਹ ਵੀਹ ਪੰਜ ਵੀਹ ਦਾ ਮੈਚ ਹੋਏਗਾ, ਮੈਚ ਪਰ ਪ੍ਰੋਪਰ ਹੋਏਗਾ। ਉਹ ਮੈਚ ਦੇ ਵਿੱਚ ਵੀ ਕੋਈ ਦਰਸ਼ਕ ਜਾਂ ਕੋਈ ਸਾਡਾ ਕੋਈ ਬੰਦਾ, ਕੋਈ ਘੜਾਮ ਚੌਧਰੀ ਕੋਈ ਗਰਾਊਂਡ 'ਚ ਨਹੀਂ ਹੋਏਗਾ। ਜਿੱਦਾਂ ਮੁੰਡਿਆਂ ਦੇ ਮੈਚ ਹੁੰਦੇ ਨੇ, ਉੱਦਾਂ ਕੁੜੀਆਂ ਦਾ ਮੈਚ ਇੱਕ ਪ੍ਰੋਪਰ ਸ਼ੋਅ ਮੈਚ ਹੋਏਗਾ। ਪਤਾ ਨਹੀਂ ਲੱਗਦਾ ਕਿ ਮੈਚ ਹੋਇਆ ਵੀ ਜਾਂ ਉੱਧਰ ਪ੍ਰਾਈਜ਼ ਵੰਡਣ ਲੱਗ ਪੈਂਦੇ ਆਪਾਂ, ਕੁਛ ਕਰਦੇ ਹਾਂ। ਉਹ ਵੀ ਤਾਂ ਪਲੇਅਰ ਨੇ ਭਾਜੀ, ਉਹਨਾਂ ਦਾ ਪੂਰਾ ਜਿੱਦਾਂ ਆਪਾਂ ਸਾਰੀਆਂ ਟੀਮਾਂ ਨੂੰ ਕਿੱਟਾਂ ਦੇਣੀਆਂ ਭਾਜੀ, ਕੁੜੀਆਂ ਦੀ ਟੀਮਾਂ ਨੂੰ ਵੀ ਕਿੱਟ ਦਿਆਂਗੇ ਪ੍ਰੋਪਰ ਅਤੇ ਪ੍ਰੋਪਰ ਪ੍ਰਾਈਜ਼ ਦਿਆਂਗੇ ਸਾਰੇ ਭਾਜੀ। ਬਾਕੀ ਤਾਂ ਜੋ kabaddi ਦੇ ਰੂਲ ਨੇ ਉਹੀ ਰੱਖਣੇ ਨੇ ਸਾਰੇ ਭਾਜੀ, ਕੋਈ ਆਪਾਂ 'ਚ ਕੋਈ ਚੇਂਜ ਨਹੀਂ ਕਰਨਾ। ਪਰ ਕੋਸ਼ਿਸ਼ ਹੈ ਭਾਈ ਪਹਿਲਾ ਅੱਧਾ ਪੁਆਇੰਟ ਨਹੀਂ ਦੇਣਾ ਭਾਜੀ, ਕਿਉਂਕਿ ਕਿਸੇ ਗੇਮ 'ਚ ਨਹੀਂ ਹੁੰਦਾ ਭਾਜੀ। ਚਲੋ ਠੀਕ ਹੈ, ਆਪਣੇ ਇੱਥੇ ਪਿੰਡਾਂ ਦੇ ਮੈਚ ਸਾਰੇ ਜੋ ਹੁੰਦੇ ਆ, ਆਪਾਂ ਅੱਧਾ ਪੁਆਇੰਟ ਦਿੰਦੇ ਹਾਂ, ਡੇਢ ਪੁਆਇੰਟ ਦਿੰਦੇ ਹਾਂ ਪਹਿਲਾਂ, ਪਰ ਆਪਾਂ ਇੱਥੇ championship 'ਤੇ ਕੋਈ ਡੇਢ ਪੁਆਇੰਟ ਨਹੀਂ ਰੱਖਣਾ ਭਾਜੀ, ਬਰਾਬਰ ਰੱਖਣਾ। ਜੇ ਹਾਂ ਟੀਮ ਬਰਾਬਰ ਰਹਿ ਜਾਂਦੀ ਹੈ, ਫਿਰ ਪੰਜ ਪੰਜ ਕਬੱਡੀਆਂ ਹੋਰ ਦੇ ਦਿਆਂਗੇ ਭਾਜੀ, ਅਤੇ ਫਿਰ ਉਸ ਤੋਂ ਬਾਅਦ ਟਾਈ ਕਰੀਏ ਜਾਂ ਜਿੱਦਾਂ ਕਰੀਏ, ਜਾਂ ਫਸਟ ਜੱਫਾ ਜਿੱਧਰ ਪਹਿਲਾਂ ਲੱਗ ਜਾਏ ਉਹ ਟੀਮ ਵਿਨਰ ਹੋਏਗੀ। Kabaddi ਬਾਈ ਟਰਨ ਬਾਈ ਟਰਨ ਹੋਏਗੀ, ਇਹ ਨਹੀਂ ਕਬੱਡੀਆਂ ਲਗਾਤਾਰ ਇੱਕ ਰੇਡਰ ਨਹੀਂ ਪਾ ਸਕਦਾ। ਉਹ ਅਸਲ ਦੇ ਵਿੱਚ ਬਾਹਰ ਵਾਲੇ kabaddi ਦੇਖਣੀ ਚਾਹੁੰਦੇ, ਜਿੰਨੇ ਦਰਸ਼ਕ ਨੇ ਉਹ kabaddi ਦੇਖਣੀ ਚਾਹੁੰਦੇ ਨੇ। ਜਿੱਦਾਂ ਹੁਣ ਵੀ ਮੈਚ ਹੁੰਦੇ ਨੇ, ਕਿੰਨੇ ਬਹੁਤ ਜ਼ਿਆਦਾ ਲੋਕ ਵਿੱਚ ਗਰਾਊਂਡ 'ਤੇ ਆ ਜਾਂਦੇ ਨੇ, ਜ਼ਿਆਦਾ ਹੋ ਜਾਂਦਾ ਭਾਜੀ, ਉਹ ਟੂ ਮੱਚ ਕੰਮ ਹੋ ਜਾਂਦਾ, ਤੇ ਉਹ ਫਿਰ ਵਧੀਆ ਨਹੀਂ ਲੱਗਦਾ ਭਾਜੀ। ਸਾਡੇ ਇੱਕੋ ਇੱਕ ਲੋਕੀ ਜਿਹੜੇ ਸਾਨੂੰ ਪਸੰਦ ਕਰਦੇ ਸਾਡੀ championship ਨੂੰ, ਇਹ ਨਹੀਂ ਕਿ ਅਸੀਂ ਕੁਛ ਐ ਕਰਕੇ ਐਕਸਟਰਾ ਕਰਦੇ ਹਾਂ, ਕਰਾਉਂਦੇ ਅਸੀਂ ਵੀ kabaddi ਆ ਭਾਜੀ, ਇਹ ਨਹੀਂ ਕੁਛ ਅਸੀਂ ਵੱਖਰਾ ਕਰਦੇ ਹਾਂ। ਉਹ 'ਚ ਵੱਖਰਾ ਇਹੋ ਹੀ ਲੋਕੀ ਇਹੀ ਦੇਖਦੇ ਨੇ ਕਿ ਉੱਥੇ ਗਰਾਊਂਡ ਦੇ ਵਿੱਚ ਕੋਈ ਐਕਸਟਰਾ ਬੰਦੇ ਨਹੀਂ ਹੈਗੇ, ਕੋਈ ਘੜਾਮ ਚੌਧਰੀ ਨਹੀਂ ਭਾਜੀ ਵਿੱਚ। ਇਹ ਨਹੀਂ ਕਿ ਇੱਕ ਕਿਸੇ ਨੇ ਪੰਜ ਸੌ ਰੁਪਇਆ ਦੇ ਕੇ ਉਹੀ ਨਾਂ ਬੋਲਿਆ। ਹੁਣ ਕਿੱਦਾਂ ਸੁਪਰਸਟਾਰ ਬੰਦਾ ਪਲੇਅਰ ਰੇਡਰ ਹੁੰਦਾ, kabaddi ਪਾਉਣ ਜਾਂਦਾ ਜੀ, ਇੱਧਰ ਨਾਂ ਹੀ ਬੋਲੀ ਜਾਂਦੇ ਆਪਾਂ ਜੀ, ਨਾਂ ਹੀ ਬੋਲੀ ਜਾਂਦੇ ਹਾਂ। ਉਹ ਪੰਜ ਸੌ ਰੁਪਇਆ ਉਹਨੇ ਦਿੱਤਾ ਹੁੰਦਾ ਬੰਦੇ ਨੇ, ਉਹ ਘੜੀ ਮੁੜੀ ਜਾ ਕੇ ਸਿਰ ਖਾਂਦਾ ਕਮੈਂਟੇਟਰ ਦਾ। ਕਮੈਂਟੇਟਰ ਦੀ ਮਜਬੂਰੀ ਬਣ ਜਾਂਦੀ ਬੋਲਣਾ, ਕਮੈਂਟੇਟਰ ਦੀ ਮਜਬੂਰੀ ਬਣ ਜਾਂਦੀ, ਉਹਨੂੰ ਕਿਸੇ ਨੇ ਪੈਸੇ ਦਿੱਤੇ ਆ ਚਾਰ, ਜਾਂ ਕਮੇਟੀ ਵਾਲੇ ਜਾ ਕਹੀ ਜਾਂਦੇ ਆ ਬੰਦੇ ਦਾ ਨਾਂ ਬੋਲੋ, ਨਾਂ ਬੋਲੋ। ਅਸੀਂ ਭਾਜੀ ਕਿਸੇ ਦਾ ਨਾਂ ਨਹੀਂ ਬੁਲਾਉਣਾ, ਲੋਕੀ ਉਸ ਚੀਜ਼ ਨੂੰ ਪਸੰਦ ਕਰਦੇ ਨੇ। ਹਾਂ ਪਲੇਅਰ ਗਿਆ kabaddi ਪਾਉਣ ਗਿਆ ਭਾਜੀ, ਕਮੈਂਟੇਟਰ ਉਹਦਾ ਬਾਇਓਡਾਟਾ ਦੱਸਦਾ, ਫਲਾਣੇ ਆਹ ਪਲੇਅਰ ਦਾ ਨਾਂ ਆ, ਉਹਦਾ ਪਿੰਡ ਆ, ਉਹਦਾ ਦਾਦੇ ਦਾ ਨਾਂ ਆ, ਉਹਦਾ ਫਾਦਰ ਸਾਹਿਬ ਦਾ ਨਾਂ ਹੈ। ਲੋਕੀ ਚੀਜ਼ ਨੂੰ ਪਸੰਦ ਕਰਦੇ ਨੇ ਭਾਜੀ। ਭਾਜੀ ਇੱਕ ਆਪਾਂ ਹਰ ਸਾਲ ਹੀ ਨਵੰਬਰ ਦਸੰਬਰ 'ਚ ਹੀ ਮੈਚ ਕਰਾਉਂਦੇ ਸੀ, ਅਤੇ ਕੁਛ ਪਲੇਅਰ ਬਾਹਰ ਵੀ ਰਹਿ ਜਾਂਦੇ ਸਨ। ਅਤੇ ਐਤਕੀ ਨਾ ਨਿਊਜ਼ੀਲੈਂਡ ਵਰਲਡ ਕੱਪ ਆ ਗਿਆ ਸੀ ਛੱਬੀ ਨਵੰਬਰ ਦਾ, ਉਹ ਨਵੰਬਰ ਦਾ, ਉਹਦੇ ਕਰਕੇ ਆਪਾਂ ਡੇਟਾਂ ਚੇਂਜ ਕੀਤੀਆਂ ਹਨ, ਅਤੇ ਉਹ ਆਪਾਂ ਐਤਕੀ ਸੱਤ ਫਰਵਰੀ ਰੱਖੀ ਹੈ। ਅਤੇ ਕੋਸ਼ਿਸ਼ ਕਰਨੀ ਹਰ ਸਾਲ ਹੀ ਆਪਾਂ ਫਰਵਰੀ ਮਹੀਨੇ ਦੇ ਵਿੱਚ ਪੰਜ ਤੋਂ ਪੰਦਰਾਂ ਫਰਵਰੀ ਦੇ ਵਿੱਚ ਵਿੱਚ ਮੈਚ ਕਰਾਵਾਂਗੇ, ਇੱਕ ਫਿਕਸ ਡੇਟ ਰੱਖਾਂਗੇ ਕਿ ਉੱਧਰ ਨੂੰ ਕੋਈ ਹੋਰ ਕੱਪ ਨਾ ਹੋਵੇ। ਉਹਦੇ ਕਰਕੇ ਐਤਕੀ ਜਿੱਦਾਂ ਆਪਾਂ ਦੋ ਹਜ਼ਾਰ ਤੇਈ ਵਾਲਾ ਮਿਸ ਹੋ ਗਿਆ ਐਤਕੀ, ਉਹ ਚੌਵੀ 'ਚ ਚਲੇ ਗਿਆ। ਹੁਣ ਅਗਾਂਹ ਦੋ ਹਜ਼ਾਰ ਪੱਚੀ 'ਚ ਕਰਾਵਾਂਗੇ ਜਿਹੜਾ ਆਪਾਂ, ਉਹ ਫਰਵਰੀ ਮਹੀਨੇ 'ਚ ਕਰਾਵਾਂਗੇ ਭਾਜੀ, ਉਹ ਪੰਜ ਤੋਂ ਪੰਦਰਾਂ ਫਰਵਰੀ ਦੇ ਵਿੱਚ ਵਿੱਚ ਕਰਾਵਾਂਗੇ ਭਾਜੀ। ਜੇ ਵਰਲਡ ਕੱਪ ਨਾ ਆਉਂਦਾ ਭਾਜੀ ਨਿਊਜ਼ੀਲੈਂਡ, ਫਿਰ ਆਪਾਂ ਦਸ ਦਸੰਬਰ ਡੇਟ ਰੱਖੀ ਸੀ, ਸ਼ਾਇਦ ਬਾਈ ਬਾਈ ਰੱਖੀ ਸੀ, ਬਾਈ ਨਵੰਬਰ।
ਉਹਦੇ ਕਰਕੇ ਆਪਾਂ ਨੂੰ ਲੇਟ ਕਰਨਾ ਪਿਆ ਭਾਈ। ਭਾਜੀ ਜਿੱਦਾਂ ਆਪਣੇ ਨਾ ਸਾਬਕਾ ਪਲੇਅਰ ਨੇ kabaddi ਦੇ ਜਿਹੜੇ ਪੁਰਾਣੇ ਨੇ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ ਅੱਜ ਕੱਲ੍ਹ, ਵਿਚਾਰੇ ਪਿੰਡਾਂ 'ਚ ਬੈਠੇ ਨੇ, ਕੋਈ ਨਾਂ ਨਹੀਂ ਲੈਂਦਾ ਉਹਨਾਂ ਦਾ। ਉਹਨਾਂ ਆਪਾਂ ਸਾਡੇ ਏਰੀਏ ਦੇ, ਮੈਂ ਨਾ ਸਾਰੇ ਟੀਮਾਂ ਦੇ ਜਿੰਨੇ ਕੋਚ ਨੇ ਉਹਨਾਂ ਨੂੰ ਇੱਕ ਰਿਕੁਐਸਟ ਕਰਦਾ, ਕੋਈ ਦੋ ਚਾਰ ਪਲੇਅਰ ਆਪਣੇ ਇੱਦਾਂ ਦੇ, ਜਦੋਂ ਜਦੋਂ ਸੋਸ਼ਲ ਮੀਡੀਆ ਚੱਲ ਗਿਆ, ਜਿਹੜੇ ਛੱਡ ਗਏ ਉਹਨਾਂ ਦੀ ਗੱਲ ਛੱਡ ਦਿਓ, ਜਿਹੜੇ ਪੁਰਾਣੇ ਪਲੇਅਰ ਹਨ ਜਿਨ੍ਹਾਂ ਦਾ ਕੋਈ ਨਹੀਂ ਪੁੱਛਦਾ, ਦੋ ਚਾਰ ਪਲੇਅਰ ਆਪਣੇ ਉਹ ਨਾਲ ਲੈ ਕੇ ਆਉਣ ਟੀਮ ਦੇ ਨਾਲ, ਆਪਾਂ ਉਹਨਾਂ ਦਾ ਵੀ ਸਨ- ਵਧੀਆ ਤਰੀਕੇ ਨਾਲ ਸਨਮਾਨ ਕਰਾਂਗੇ। ਜਿਹੜੇ ਸਾਡੇ ਏਰੀਏ ਦੇ ਪਲੇਅਰ ਨੇ ਉਹਨਾਂ ਦਾ ਅਸੀਂ ਸਨਮਾਨ ਕਰਨਾ ਹੀ ਕਰਨਾ, ਪੁਰਾਣੇ ਪਲੇਅਰ ਸਾਰਿਆਂ ਦਾ ਭਾਜੀ। ਅਤੇ ਕੁਛ ਆਪਣੇ ਜਿਹੜੇ ਕੋਈ ਨਵੇਂ ਵਧੀਆ ਕੋਈ ਈਵੈਂਟ 'ਚ ਮੱਲਾਂ ਮਾਰੀਆਂ ਜਿਨ੍ਹਾਂ ਨੇ, ਆਪਾਂ ਉਹਨਾਂ ਦੇ ਕੋਈ ਵਿਸ਼ੇਸ਼ ਸਨਮਾਨ ਸਾਰਿਆਂ ਦੇ ਕਰਨੇ ਨੇ ਭਾਜੀ। ਖਾਸ ਕਰਕੇ kabaddi ਵਾਲਿਆਂ ਦਾ ਜ਼ਰੂਰ ਕਰਾਂਗੇ ਭਾਜੀ। ਅਤੇ ਕੋਚਾਂ ਅੱਗੇ ਸਾਰਿਆਂ ਅੱਗੇ ਰਿਕੁਐਸਟ ਹੈ, ਹਰ ਟੀਮ ਦੇ ਇੱਕ ਦੋ ਚਾਰ ਪਲੇਅਰ ਆਪਣੇ ਪੁਰਾਣੇ ਲੈ ਕੇ ਆਉਣ ਨਾਲ, ਜਿਨ੍ਹਾਂ ਦਾ ਅਸੀਂ ਮਾਨ ਸਨਮਾਨ ਦੱਸ ਸਕੀ ਕਿ ਆਹ ਪੁਰਾਣੇ ਪਲੇਅਰ ਇਸ ਜ਼ਿਲ੍ਹੇ ਵੱਲੋਂ ਖੇਡਦੇ ਰਹੇ ਨੇ ਪਹਿਲਾਂ। ਭਾਜੀ ਜਿੱਦਾਂ ਨਾ ਸਾਡੀ ਨਾ ਗਰਾਊਂਡ ਥੋੜ੍ਹੀ ਛੋਟੀ ਹੈ, ਸਾਡੀ ਨਾ ਕੋਸ਼ਿਸ਼ ਚੱਲਦੀ ਵੀ ਜਗ੍ਹਾ ਨਾਲ ਸਾਡੀ ਹੈ ਅਤੇ ਸੜਕ ਵਾਲੀ ਸਾਈਡ 'ਤੇ ਸਾਨੂੰ ਮਿਲ ਜਾਵੇ। ਜੇ ਉਹ ਸਾਨੂੰ ਮਿਲ ਗਈ ਨਾ, ਅਸੀਂ ਜਿੱਦਾਂ ਮੰਨ ਲਓ ਸਟੇਡੀਅਮ ਵਾਲੀਆਂ ਟਰਾਲੀਆਂ ਹੁੰਦੀਆਂ, ਉਨੀਆਂ ਉਨੀਆਂ ਉੱਚੀਆਂ ਕੰਧਾਂ ਚੁੱਕ ਕੇ ਉੱਪਰ ਲੈਂਟਰ ਪਾਵਾਂਗੇ, ਫਿਰ ਉੱਥੇ ਸਟੇਡੀਅਮ ਬਣਾਵਾਂਗੇ ਭਾਜੀ ਉੱਪਰ। ਉਹਨਾਂ ਫਿਰ ਬਹੁਤ ਕਵਰ ਹੋ ਜਾਣੇ ਲੋਕ, ਦਰਸ਼ਕ ਜਿੰਨੇ ਨਾ ਬਹੁਤ ਕਵਰ ਹੋ ਜਾਣੇ। ਅਤੇ ਬਲਕਿ ਜੇ ਕਿਤੇ ਹੋਰ ਵੀ ਕਰਾਉਂਦੇ, ਇੰਨਾ ਡਿਸਪਲਿਨ ਨਹੀਂ ਰਹਿਣਾ, ਕਿਉਂਕਿ ਇਹ ਗਰਾਊਂਡ ਫਿਰ ਸਾਰੇ ਪਾਸੇ ਬੰਦ ਆ ਅਤੇ ਵਧੀਆ ਤਰੀਕੇ ਨਾਲ ਹੋ ਜਾਂਦਾ ਸਾਰਾ ਸਿਸਟਮ ਭਾਜੀ। ਅਸੀਂ ਪੱਕਾ ਸਟੇਜਾਂ ਸਾਰਾ ਕੁਝ ਬਣਾਇਆ ਪਿਆ ਭਾਜੀ, ਸਾਰਾ ਕੁਛ। ਇੱਕ ਭਾਜੀ ਜਿੱਦਾਂ ਆਪਾਂ kabaddi ਦੀ ਗੱਲ ਕਰਦੇ ਹਾਂ, kabaddi ਦੇ ਵਿੱਚ ਭਾਜੀ ਲੱਛਰਾਂ ਦੀ ਬਹੁਤ, ਲੱਛਰ ਬ੍ਰਦਰ ਦੀ ਬਹੁਤ ਦੇਣ ਆ ਭਾਜੀ। ਉਹਨਾਂ ਨੇ ਡੀ ਏ ਵੀ ਅਕੈਡਮੀ ਲਿਆਂਦੀ ਭਾਜੀ ਹੋਂਦ ਦੇ ਵਿੱਚ, ਕਿਉਂਕਿ ਜਿੰਨੇ ਵੀ ਆਪਣੇ ਕਲੱਬ ਨੇ ਸਾਰੇ ਪਲੇਅਰ ਖਰੀਦਦੇ ਨੇ, ਤਿਆਰ ਨਹੀਂ ਕਰਦਾ ਭਾਜੀ ਕੋਈ। ਬਹੁਤ ਘੱਟ ਕਲੱਬਾਂ ਵਾਲੇ ਨੇ ਜਿਹੜੇ ਤਿਆਰ ਕਰਦੇ, ਜਿਨ੍ਹਾਂ ਵਿੱਚ ਇੱਕ ਡੀ ਏ ਵੀ ਅਕੈਡਮੀ ਜਿਹਨੇ ਸਟਾਰਟਿੰਗ ਕੀਤੀ ਸੀ ਭਾਜੀ। ਉਹਨਾਂ kabaddi ਨੂੰ ਬਹੁਤ ਉੱਪਰ ਲਿਆਂਦਾ ਲੱਛਰ ਬ੍ਰਦਰਾਂ ਨੇ, ਲੱਛਰ ਬ੍ਰਦਰ ਨੇ। ਹੁਣ ਵੀ ਉਹਨਾਂ ਦੀ ਡੀ ਏ ਵੀ ਅਕੈਡਮੀ ਚੱਲਦੀ ਹੈ, ਠੀਕ ਹੈ, ਭਾਵੇਂ ਹੁਣ ਉਹਨਾਂ ਪਲੇਅਰ ਕੋਈ ਖਰੀਦੇ ਵੀ ਹੋਣਗੇ, ਪਰ ਉਹਨਾਂ ਪਲੇਅਰ ਤਿਆਰ ਬਹੁਤ ਕੀਤੇ ਭਾਜੀ। ਅਤੇ ਹਰ ਕਲੱਬ ਨੂੰ ਚਾਹੀਦਾ, ਹਰ ਅਕੈਡਮੀ ਨੂੰ ਚਾਹੀਦਾ ਆਪਣੇ ਆਪਣੇ ਪਲੇਅਰ ਤਿਆਰ ਕਰਨ ਭਾਜੀ। ਭਾਜੀ ਜਿੱਦਾਂ ਡੀ ਏ ਵੀ ਅਕੈਡਮੀ ਸੀ ਨਾ, ਉਹਨਾਂ ਨੇ ਸਟਾਰਟਿੰਗ 'ਚ ਉੱਨੀ ਸੌ ਨੜਿਨਵੇਂ ਦੇ ਵਿੱਚ ਭਾਜੀ ਪਹਿਲੀ ਵਾਰ ਸ਼ਾਇਦ ਅਠਾਨਵੇਂ ਨੜਿਨਵੇਂ ਦੇ ਵਿੱਚ ਭਾਜੀ ਉਹਨਾਂ ਨੇ ਟਰਾਇਲ ਲਏ ਸਨ। ਅਤੇ ਉਦੋਂ ਉੱਥੇ ਰੰਧਾਵਾ ਕੋਚ ਸਾਹਿਬ ਅਤੇ ਪੰਮੀ ਕੋਚ ਸਾਹਿਬ ਹਨ। ਉਹਨਾਂ ਨੇ ਬਕਾਇਦਾ ਅੰਡਰ ਸ਼ਾਇਦ ਪਲੱਸ ਟੂ ਦੇ ਬੱਚੇ ਲਏ ਹਨ ਸ਼ਾਇਦ, ਹਾਂ ਪਲੱਸ ਟੂ ਦੇ, ਪਲੱਸ ਵਨ ਤੋਂ ਪਲੱਸ ਟੂ ਦੇ ਬੱਚੇ ਲਏ ਹਨ ਉਹਨਾਂ ਨੇ, ਅਤੇ ਲੈ ਕੇ ਸਾਰੇ ਪਲੇਅਰ ਤਿਆਰ ਕੀਤੇ ਭਾਜੀ ਉਹਨਾਂ ਨੇ। ਉਹਨਾਂ ਨੇ ਰਿਹਾਇਸ਼ ਫ੍ਰੀ ਸੀ, ਸਾਰਾ ਕੁਛ, ਖਾਣ ਪੀਣ, ਪੜ੍ਹਾਈ, ਸਾਰਾ ਖਰਚਾ ਟੋਟਲ ਟੋਟਲ ਸਾਰਾ ਕੁਛ ਫ੍ਰੀ ਸੀ ਭਾਜੀ। ਅਤੇ ਉਹਨਾਂ ਨੇ ਆਪਣੇ ਪਲੇਅਰ ਤਿਆਰ ਕੀਤੇ ਸਾਲ ਦੇ ਵਿੱਚ ਹੀ ਉਹ ਅਕੈਡਮੀ ਦੇ ਪਲੇਅਰ ਸਾਲ ਡੇਢ ਸਾਲ 'ਚ, ਜਿੱਦਾਂ ਕਹਿੰਦੇ ਬੂਰ ਪੈ ਜਾਂਦਾ ਰੁੱਖਾਂ ਨੂੰ, ਉਹ ਬੂਰ ਪਿਆ ਸੀ। ਅਤੇ ਜਿੰਨੇ ਦੋ ਸਾਲ ਬਾਅਦ ਨਾ ਅਕੈਡਮੀ ਦੇ ਦੋ ਕੁ ਸਾਲ 'ਚ ਪਲੇਅਰ ਚਲੋ ਉੱਥੇ ਵੀ ਖੇਡੇ ਅਕੈਡਮੀ 'ਚ, ਬਹੁਤ ਤਗੜੀ ਟੀਮ ਬਣ ਗਈ। ਬਾਅਦ 'ਚ ਜਿੰਨੀਆਂ ਕਲੱਬਾਂ ਹਨ, ਜੇ ਆਪਾਂ ਕਹਿ ਦਈਏ ਵੱਡੇ ਵੱਡੇ ਕੱਪ ਹੁੰਦੇ ਹਨ ਜਾਂ ਕਲੱਬਾਂ ਹਨ, ਸਾਰਿਆਂ ਨੇ ਡੀ ਏ ਵੀ ਅਕੈਡਮੀ ਵਾਲੇ ਪਲੇਅਰ ਖਿਡਾਏ ਹਨ, ਖਰੀਦ ਕੇ ਖਿਡਾਏ ਸਾਰੇ, ਤਿਆਰ ਨਹੀਂ ਕੀਤੇ ਉਹਨਾਂ ਨੇ। ਇਸ ਕਰਕੇ ਮੈਂ ਕਹਿੰਦਾ ਲੱਛਰਾਂ ਦੀ ਬਹੁਤ ਦੇਣ ਆ ਭਾਜੀ, ਲੱਛਰ ਬ੍ਰਦਰ ਦੀ। ਜਿੰਨੀ kabaddi 'ਚ ਉਹਨਾਂ ਦੀ ਦੇਣ ਆ, ਮੈਂ ਕਿਸੇ ਦੀ ਨਹੀਂ। kabaddi ਦੇ ਵਿੱਚ ਭਾਜੀ, kabaddi ਵਿੱਚ ਮੈਂ ਅਕਸਰ ਸੋਚ ਕਹਿੰਦਾ ਹੁੰਦਾ, ਮੇਰੇ ਨਾਲ ਕਈ ਵਾਰ ਸੱਜਣ ਮਿੱਤਰ ਨਾਲ ਗੱਲਬਾਤ ਹੋ ਜਾਂਦੀ ਹੈ, kabaddi ਨੂੰ ਉੱਪਰ ਚੱਕਣ ਲਈ ਲੱਛਰ ਬ੍ਰਦਰ ਦਾ, ਇੱਕ kabaddi ਤਿੰਨ ਸੌ ਪੈਂਹਠ ਡੋਟ ਕਾਮ ਦਾ ਬਹੁਤ ਸਹਿਯੋਗ ਹੈ ਭਾਜੀ। ਕਿਉਂਕਿ ਇੱਕ ਲੀਹ ਪਾਉਣੀ ਬੜੀ ਔਖੀ ਹੈ, ਜਦੋਂ ਇੱਕ ਲੀਹ ਪੈ ਜਾਂਦੀ ਪਿੱਛੇ ਕਾਫਲਾ ਬਣ ਕੇ ਤੁਰ ਪੈਂਦਾ।
ਉਹ ਜਿਹੜੀ ਲੀਹ ਤੋਂ ਰਸਤਾ ਸੀ ਨਾ ਘਰ ਘਰ ਬੈਠੇ ਦੇਸ਼ਾਂ ਵਿਦੇਸ਼ਾਂ ਵਿੱਚ kabaddi ਨੂੰ ਦੇਖਣ ਦਾ, ਉਹ kabaddi ਤਿੰਨ ਸੌ ਪੈਂਹਠ ਡੋਟ ਕਾਮ ਨੇ ਬਣਾਇਆ ਸੀ ਭਾਈ ਰਸਤਾ। ਉਹ ਲਈ ਭਾਜੀ ਤੁਸੀਂ ਵਧਾਈ ਦੇ ਪਾਤਰ ਹੋ ਤਿੰਨ ਸੌ ਪੈਂਹਠ ਡੋਟ ਕਾਮ ਵਾਲੇ। ਤੇ ਲੱਛਰ ਬ੍ਰਦਰ ਨੇ ਭਾਜੀ ਬਹੁਤ ਅੱਪ ਕੀਤਾ kabaddi. ਦੋ ਬੰਦਿਆਂ ਦਾ ਮੈਂ ਬਹੁਤ ਵੱਡਾ ਸਹਿਯੋਗ ਦੇਖਦਾ kabaddi ਦੇ ਵਿੱਚ। ਬਸ ਦਰਸ਼ਕਾਂ ਦਾ ਸਹਿਯੋਗ, ਪਲੇਅਰਾਂ ਦਾ ਸਹਿਯੋਗ ਇੱਦਾਂ ਹੀ ਮਿਲਦਾ ਰਿਹਾ ਤੇ ਆਪਾਂ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕੋਸ਼ਿਸ਼ ਕਰਾਂਗੇ ਭਾਜੀ।
ਬਹੁਤ ਬਹੁਤ ਸ਼ੁਕਰੀਆ।
Thank you ਭਾਜੀ, thank you.